ਹਾਂਜੀ, ਬੜਾ ਸ਼ਾਰਟ ਵਿਜ਼ਿਟ ਰੂਪ ਜੀ ਔਰ ਰੋਸ਼ਨ ਜੀ ਔਰ ਬਾਕੀ ਲੋਕਾਂ ਦਾ ਰਿਹਾ ਤੇ ਐਸ ਵੇਲੇ ਅਸੀਂ ਖੜੇ
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਕੈਨੇਡਾ ਤੋਂ ਆਈ ਦੀ ਇੱਕ ਫੈਮਿਲੀ ਦੀ। ਇੱਕ ਨੌ ਵਿਆਹਤਾ ਜੋੜਾ ਪਾਕਿਸਤਾਨ ਆਇਆ ਹੈ, ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਤੇ ਹਾਜ਼ਰੀ ਦੇਣ ਵਾਸਤੇ, ਮੱਥਾ ਟੇਕਣ ਵਾਸਤੇ। ਇੱਥੇ ਪਾਕਿਸਤਾਨ 'ਚ ਆ ਕੇ ਇਹਨਾਂ ਦਾ ਵਿਜ਼ਿਟ ਕਿੰਜ ਦਾ ਰਿਹਾ ਹੈ, ਇਹਨਾਂ ਨੇ ਕੀ ਕਿਹਾ ਹੈ ਪਾਕਿਸਤਾਨੀਆਂ ਬਾਰੇ ਵਿੱਚ, ਬਹੁਤ ਇੰਟਰਸਟਿੰਗ ਵੀਡੀਓ ਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਤੁਸੀਂ ਸਬਸਕ੍ਰਾਈਬ ਕਰ ਲਵੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਹਾਂਜੀ, ਬੜਾ ਸ਼ਾਰਟ ਵਿਜ਼ਿਟ ਰੂਪ ਜੀ ਔਰ ਰੋਸ਼ਨ ਜੀ ਔਰ ਬਾਕੀ ਲੋਕਾਂ ਦਾ ਰਿਹਾ ਤੇ ਇਸ ਵੇਲੇ ਅਸੀਂ ਖੜੇ ਆ, ਇਹਨਾਂ ਨੂੰ ਸੀ ਆਫ ਕਰਨ ਲਈ ਅਸੀਂ ਖੜੇ ਆ ਤੇ ਕਨਕਲੂਡਿੰਗ ਰਿਮਾਰਕਸ ਕਿ ਇੰਨੀ ਛੇਤੀ ਕਿਵੇਂ ਇਹਨਾਂ ਦਾ ਆਣਾ ਹੋਇਆ ਤੇ ਇੰਨੀ ਛੇਤੀ ਜਾ ਕਿਵੇਂ ਰਹੇ ਨੇ? ਇੱਥੇ ਆ ਕੇ ਤੇ ਦਿਲ ਲੱਗ ਜਾਂਦਾ ਹੈ ਤੇ ਕਿਉਂ ਇਹ ਜਾ ਰਹੇ ਨੇ ਤੇ ਨੈਕਸਟ ਇਹਨਾਂ ਨੇ ਕਦੋਂ ਆਣਾ ਹੈ, ਇਹ ਗੱਲ ਪੁੱਛਦੇ ਆ। ਜੀ ਰੂਪ ਜੀ।
ਸਭ ਤੋਂ ਪਹਿਲਾਂ ਤੇ ਅਹਿਮਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਹਮੇਸ਼ਾ ਹੀ ਸਾਨੂੰ ਇੰਨਾ ਪਿਆਰ ਦਿੰਦੇ ਹੋ ਕਿ ਸਾਡਾ ਜੀ ਕਰਦਾ ਹੁੰਦਾ ਕਿ ਜੇ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ 'ਚ ਮੱਥਾ ਟੇਕਣਾ ਹੈ ਤੇ ਇਹ ਕਿਵੇਂ ਹੋਵੇ ਕਿ ਅਸੀਂ ਨਨਕਾਣਾ ਸਾਹਿਬ ਨਾ ਆਈਏ।
ਨਨਕਾਣਾ ਸਾਹਿਬ ਨਾ।
ਤੇ ਹੁਣ ਜੇ ਸਾਨੂੰ ਪਰਮਿਸ਼ਨ ਮਿਲਦੀ ਹੈ ਇੱਧਰ ਆਉਣ ਦੀ, ਤੇ ਫਿਰ ਅਸੀਂ ਕਹਿੰਦੇ ਹਾਂ ਭਾਵੇਂ ਲੰਬੀ ਵਿਜ਼ਿਟ ਨਾ ਵੀ ਹੋਵੇ, ਭਾਵੇਂ ਇੱਕ ਦਿਨ ਦੀ ਹੋਵੇ, ਤੇ ਅਸੀਂ ਜ਼ਰੂਰ ਆਈਏ। ਸੋ ਇਸ ਵਾਰੀ ਦਾ ਜਿਹੜਾ ਟਾਈਮ ਸੀ ਬੱਚਿਆਂ ਦਾ, ਥੋੜ੍ਹਾ ਜਿਹਾ ਸ਼ਾਰਟ ਟਾਈਮ ਸੀ ਤੇ ਇਸ ਕਰਕੇ ਫਿਰ ਅਸੀਂ ਇਹ ਸੋਚਿਆ ਕਿ ਭਾਵੇਂ ਥੋੜ੍ਹੇ ਚਿਰ ਲਈ ਜਾਈਏ, ਅਸੀਂ ਜਾਈਏ ਜ਼ਰੂਰ। ਪਿਛਲੀ ਵਾਰੀ ਵੀ ਮੈਂ ਵਾਅਦਾ ਕੀਤਾ ਸੀ ਨਾ ਵੀ ਜਦੋਂ ਵੀ ਆਵਾਂਗੇ, ਉਦੋਂ ਇੱਧਰ ਜ਼ਰੂਰ ਆਵਾਂਗੇ।
ਹਾਂ ਹਾਂ
ਸੋ ਬੜਾ ਵਧੀਆ ਲੱਗਾ। ਅਸੀਂ ਨਨਕਾਣਾ ਸਾਹਿਬ ਸਾਰੇ ਜਿਹੜੇ ਗੁਰਦੁਆਰੇ ਨੇ, ਉਹਨਾਂ ਦੇ ਦਰਸ਼ਨ ਕੀਤੇ ਨੇ। ਅੱਜ ਲਾਹੌਰ ਦੇਖਿਆ ਹੈ, ਕਿਲ੍ਹਾ ਵੀ ਬਾਹਰੋਂ ਵੇਖ ਲਿਆ ਹੈ, ਗੁਰਦੁਆਰਿਆਂ ਦੇ ਦਰਸ਼ਨ ਕੀਤੇ ਨੇ, ਆਪਣੇ ਇਤਿਹਾਸ ਨੂੰ ਜਾਣਿਆ ਏ। ਅਸਲ ਦੇ ਵਿੱਚ ਮੈਂ ਇਹ ਸਮਝਦੀ ਹਾਂ ਕਿ ਜਿਹੜਾ ਸਾਡਾ ਇਤਿਹਾਸ ਹੁੰਦੀ, ਸਾਡੀ ਹਿਸਟਰੀ ਹੁੰਦੀ ਹੈ, ਅਸੀਂ ਜਦੋਂ ਪੜ੍ਹਨੇ ਆਂ, ਉਹ ਇੱਕ ਅਲੱਗ ਚੀਜ਼ ਹੁੰਦੀ ਹੈ। ਜਦੋਂ ਅਸੀਂ ਉਹਨਾਂ
ਆਪਣੀ ਅੱਖ ਨਾਲ ਵੇਖਣਾ, ਜੀ, ਆਪਣੀ ਅੱਖ ਨਾਲ ਦੇਖਣਾ, ਉਹੀ ਸਹੀ।
ਜਿਹੜੀ ਧਰਮ ਸਥਾਨਾਂ ਨੂੰ ਜਦੋਂ ਅਸੀਂ ਵੇਖਨੇ ਆਂ, ਉੱਥੇ ਜਿੱਥੇ ਸਾਡੇ ਗੁਰੂਆਂ ਨੇ ਸ਼ਹੀਦੀਆਂ ਲਈਆਂ ਨੇ, ਸਿੰਘਾਂ ਸਿੰਘਣੀਆਂ ਨੇ ਆਪਣੇ ਬੰਦ-ਬੰਦ ਕਟਵਾਏ ਨੇ, ਤੇ ਉਹ ਤੁਹਾਡੇ ਅੰਦਰ ਇੱਕ ਬੜਾ ਜਜ਼ਬਾ ਪੈਦਾ ਕਰਦਾ ਹੈ। ਤੇ ਮੇਰੇ ਬੱਚਿਆਂ ਨੇ ਬੜਾ ਅੱਛਾ ਮਹਿਸੂਸ ਕੀਤਾ।
ਤੁਸੀਂ ਇਸ ਟਾਈਮ, ਕਿਉਂਕਿ ਤੁਸੀਂ ਆਪ ਬਹੁਤ ਵੱਡੇ ਉੱਚੀ ਪੱਧਰ ਦੇ ਐਂਕਰ ਪਰਸਨ ਹੋ, ਬੱਚਿਆਂ ਤੋਂ ਤੁਸੀਂ ਪੁੱਛੋ ਕਿ ਪਹਿਲੇ ਆਉਣ ਤੋਂ ਪਹਿਲੇ ਕੀ ਕੀ ਸੋਚ ਸੀ ਤੇ ਇਹ ਸ਼ਾਰਟ ਟਾਈਮ ਦੇ ਅੰਦਰ ਕੀ ਕੀ ਇਹਨਾਂ ਨੇ ਦੇਖਿਆ ਤੇ ਕੀ ਲੈ ਕੇ ਜਾ ਰਹੇ ਨੇ ਤੇ ਅੱਗੇ ਤੋਂ ਇਹਨਾਂ ਨੇ ਕਦੋਂ ਆਉਣਾ ਹੈ ਤੇ ਆ ਕੇ ਤੇ ਫਿਰ ਇਹਨਾਂ ਨੇ ਕੀ ਕੀ ਦੇਖਣਾ ਹੈ।
ਸੋ ਤੁਸੀਂ ਦੱਸੋ ਬੇਟਾ, ਕਿੱਦਾਂ ਫੀਲ ਕੀਤਾ?
ਹਾਂ, ਬਹੋਤ ਸੋਹਣਾ ਸੀਗਾ ਇੱਥੇ ਆ ਕੇ ਤੇ ਸਭ ਕੁਛ ਦੇਖਿਆ ਸੀ। ਸੜਕਾਂ ਤੇ ਕਾਫੀ ਚੰਗੀਆਂ ਸੀਗੀਆਂ ਤੇ ਸਭ ਕੁਛ ਦੇਖਿਆ ਸੀਗਾ। ਬੜਾ ਰਿਸਪੈਕਟ ਮਿਲਿਆ ਸੀ ਸਾਨੂੰ ਸਾਰਿਆਂ ਨੂੰ ਤੇ ਹਾਂਜੀ, ਬਹੁਤ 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 ਪਿਆਰ।
ਪਿਆਰ ਦਿੱਤਾ।
ਤੁਸੀਂ ਵੀ ਦੱਸੋ।
ਇੱਥੇ ਆ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ। ਇੱਥੇ ਆਉਣ ਨੂੰ ਬਹੁਤ ਪਿਆਰ ਮਿਲਿਆ ਸਾਰਿਆਂ ਵੱਲੋਂ। ਸਾਰੇ ਇਹਨੂੰ ਸਰਦਾਰ ਜੀ ਕਹਿੰਦੇ ਰਹੇ ਆ। ਸਾਨੂੰ ਬਹੁਤ ਅੱਛਾ ਲੱਗਾ ਇੱਥੇ ਆ ਕੇ। ਫਿਰ ਆਪਾਂ ਜ਼ਰੂਰ ਆਉਂਗੇ, ਸ਼ਾਇਦ ਅਗਲੇ ਸਾਲ ਵੀ ਆਉਂਗੇ।
ਅੱਜ ਇਹ ਰੋਸ਼ਨ ਨੇ ਜਦੋਂ ਪੱਗ ਪਾ ਕੇ ਆਣੀ ਹੈ ਨਾ, ਤੇ ਤੁਸੀਂ ਦੇਖਿਓ।
ਹਾਂ ਜੀ।
ਤੇ ਨੈਕਸਟ ਟਾਈਮ ਕਦੋਂ ਆਣਾ ਜੀ?
ਜੀ ਕਰਦਾ ਅਗਲੇ ਸਾਲ ਹੀ ਆਉਂਗੇ, ਹੁਣ ਦੇਖੋ।
ਹਾਂ, ਚਲੋ ਪ੍ਰੋਮਿਸ ਕਰ ਜਾਓ ਨਾ ਰੂਪ ਦੀ ਤਰ੍ਹਾਂ। ਤੇ ਪਰਸਨਲੀ ਤੁਹਾਡਾ ਬਿਲਕੁਲ ਸ਼ਾਰਟ ਟ੍ਰਿਪ ਸੀ।
ਹਾਂ ਜੀ।
ਪਰਸਨਲੀ ਕੀ ਕੀ ਅਬਜ਼ਰਵ ਕੀਤਾ ਜਿਹੜਾ ਕੋਈ ਆਮ ਬੱਚਾ ਨਹੀਂ ਕਰਦਾ ਉੱਥੇ ਬੈਠਾ ਹੋਇਆ, ਇੱਥੇ ਆ ਕੇ ਤੁਸੀਂ ਜੋ ਦੇਖਿਆ ਔਰ ਤੁਹਾਡੀ ਫੀਲਿੰਗਸ ਕੀ ਹਨ ਉਹਨਾਂ ਨੂੰ ਦੇਖ ਕੇ?
ਮੇਰੇ ਜਿੱਦਾਂ ਹੈ ਨਾ, ਹਾਰਟ ਦੇ ਵਿੱਚ ਬਹੁਤ ਖੁਸ਼ੀ ਆਈ ਆ ਕਿ ਇੰਨੇ ਸੰਗਤ ਸੀ, ਸਾਰੇ ਉਹਨੂੰ ਪਿਆਰ ਕਰਦੇ ਆ, ਸਾਡੇ ਜਿਹੜੇ ਗੁਰਦੁਆਰੇ ਆ ਉਹਨੂੰ ਠੀਕ ਤਰ੍ਹਾਂ ਦੇ ਰੱਖਿਆ, ਬਹੁਤ ਸੇਵਾ ਕੀਤੀ। ਉਹ ਜਿੱਦਾਂ ਹੈ ਨਾ, ਦਿਲ ਦੇ ਵਿੱਚ ਬਹੁਤ ਖੁਸ਼ੀ ਹੋਈ ਆ।
ਯੰਗਸਟਰ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਯੰਗਸਟਰ ਸਾਡੀ ਪੰਜਾਬੀ ਕਮਿਊਨਿਟੀ ਬਾਹਰ ਦੇ ਕੰਟਰੀ ਵਿੱਚ ਬੈਠੇ?
ਹਾਂਜੀ, ਮੈਂ ਇੱਥੇ ਕਹੂੰਗੀ ਕਿ ਇੱਥੇ ਜ਼ਰੂਰ ਆਓ। ਇੰਡੀਆ ਤੋਂ ਜਾਂਦੇ ਰਹਿੰਦੇ ਆ, ਪਰ ਇੱਥੇ ਜ਼ਰੂਰ ਆਓ ਤੇ ਆਪਣੇ ਗੁਰਦੁਆਰੇ ਦੇਖੋ ਤੇ ਆਪਣੀ ਹਿਸਟਰੀ ਦੇ ਨਾਲ ਕਨੈਕਟ ਰੱਖੋ।
ਕੋਈ ਡਰ ਖੌਫ ਇੱਥੇ ਆ ਕੇ ਤੁਹਾਨੂੰ ਲੱਗਿਆ?
ਨਹੀਂ, ਕੋਈ ਡਰ ਨਹੀਂ, ਕੋਈ ਡਰ ਨਹੀਂ, ਬਿਲਕੁਲ ਨਹੀਂ। ਰਾਤ ਦੇ ਵਿੱਚ ਬਹੁਤ ਸੇਫ ਸੀ, ਕੋਈ ਡਰ
Thank you ਜੀ। ਭੈਣ ਜੀ, ਦੱਸੋ ਤੁਸੀਂ।
ਭੈਣ ਜੀ।
ਉਹਨਾਂ ਵੱਲੋਂ ਵੀ ਜੀ ਸਭ ਚੰਗਾ ਹੈ।
ਬਿਲਕੁਲ, ਬਿਲਕੁਲ।
ਅਸੀਂ ਦੱਸ ਦੇਣਾ ਕਿ ਉਹਨਾਂ ਵੱਲੋਂ ਵੀ ਸਭ ਚੰਗਾ।
ਹਾਂ, ਭੈਣ ਜੀ ਨੇ ਜੋ ਰਿਮਾਰਕਸ ਹੈਗੇ ਨੇ, ਮੈਂ ਉਹਨਾਂ ਵੱਲੋਂ ਬੋਲ ਦਿੰਨੀ ਆਂ। ਅਕ ਤਾਂ ਸਾਨੂੰ ਇਹ ਬੜੀ ਖੁਸ਼ੀ ਹੋਈ ਹੈ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਡਿਵੈਲਪਮੈਂਟ ਬਹੁਤ ਅੱਛੀ ਹੋ ਰਹੀ ਹੈ। ਜਿਹੜੇ ਗੁਰਦੁਆਰੇ ਵੇਖ ਕੇ, ਦਰਸ਼ਨ ਕਰਕੇ ਤਾਂ ਸਾਨੂੰ ਚੰਗਾ ਲੱਗਾ ਹੀ ਹੈ, ਪਰ ਜਿਹੜਾ ਇੱਥੇ ਦਾ ਸੜਕਾਂ ਨੇ, ਜਿਹੜੀ ਇੱਥੇ ਦੀ ਡਿਵੈਲਪਮੈਂਟ ਹੈ, ਉਹ ਸਾਨੂੰ ਬੜੀ ਵਧੀਆ ਲੱਗੀ ਹੈ। ਤੁਸੀਂ ਇੱਥੇ ਜਿਹੜੀ ਹਰਿਆਲੀ ਹੈ, ਉਹਨੂੰ ਬਚਾ ਕੇ ਰੱਖਿਆ ਹੋਇਆ ਹੈ। ਸਾਨੂੰ ਸਵੇਰੇ ਦੱਸ ਰਹੇ ਸੀ ਅਜ਼ਹਰ ਹੁਣੀਂ ਕਿ ਸਵੇਰੇ ਜਿਹੜੀ ਤੁਹਾਡੀ ਆਹ ਕਨਾਲ ਹੈ, ਇਹਦੇ ਜਿਹੜੇ ਨਾਲ ਰੁੱਖ ਨੇ, ਸਾਰੇ ਧੋਂਦੇ ਨੇ ਸਵੇਰੇ ਵੀ 4, 4:30 ਵਜੇ ਇਹਨਾਂ ਸਾਰੇ ਦਰਖਤਾਂ ਨੂੰ ਧੋਇਆ ਜਾਂਦਾ ਹੈ। ਤੇ ਇਹ ਬੜੀ ਚੰਗੀ ਗੱਲ ਹੈ ਕਿ ਜਿਹੜੀ ਖੂਬਸੂਰਤੀ ਜਿਹੜੀ ਹੈ ਸਾਡੇ ਸ਼ਹਿਰ ਦੀ, ਸਾਡੇ ਪੰਜਾਬ ਦੀ, ਉਹਨੂੰ ਬਰਕਰਾਰ ਰੱਖ ਰਹੇ ਹੋ। ਮੈਂ ਸਾਡਾ ਕਹਿ ਰਹੀ ਹਾਂ ਕਿਉਂਕਿ ਸਾਡਾ ਸਾਂਝਾ ਹੈ।
ਲਾਹੌਰ ਸਾਡੀ ਸਾਂਝੀ ਵਿਰਾਸਤ ਹੈ ਜੀ, ਪੰਜਾਬ ਸਾਡੀ ਸਾਂਝੀ ਵਿਰਾਸਤ ਹੈ, ਉਹ ਚਾਹੇ ਲਹਿੰਦਾ ਹੋਵੇ ਜਾਂ ਚੜ੍ਹਦਾ ਹੋਵੇ। ਸੋ ਚੜ੍ਹਦੇ ਪੰਜਾਬ ਦੇ ਅੰਦਰ ਜਿੰਨਾ ਕੁ ਚੰਗਾ ਕੰਮ ਹੋਏਗਾ, ਉੱਥੇ ਦਿਲ ਖੁਸ਼ ਹੋਏਗਾ, ਜਿੰਨਾ ਉੱਥੇ ਬੁਰਾ ਕੰਮ ਹੋਏਗਾ, ਸਾਰਿਆਂ ਦਾ ਦਿਲ ਦੁਖੇਗਾ। ਸੇਮ ਲਹਿੰਦੇ ਪੰਜਾਬ ਦੇ ਅੰਦਰ ਕੋਈ ਚੀਜ਼ ਚੰਗੀ ਹੋ ਰਹੀ ਹੈ ਤੇ ਸਭ ਦਾ ਦਿਲ ਖੁਸ਼ ਹੋਏਗਾ। ਔਰ ਖਾਸ ਕਰ ਲਾਹੌਰ, ਲਾਹੌਰ ਤੇ ਫਿਰ ਦਿਲ ਹੈ ਨਾ, نہ صرف ਪੰਜਾਬ ਦਾ ਬਲਕਿ ਇਸ ਪੂਰੇ ਖਿੱਤੇ ਦਾ, ਰਾਜਧਾਨੀਆਂ ਦਾ ਜਿਹੜਾ ਗੜ੍ਹ ਰਿਹਾ ਹੋਵੇ ਔਰ ਜਿਹਦਾ ਕਿ ਇਤਨਾ ਰਿਚ ਇਤਿਹਾਸ ਹੈ ਪੰਜਾਬੀ ਤਾਰੀਖ ਨੂੰ ਲੈ ਕੇ। ਤੇ ਲਾਹੌਰ ਦੇ ਤੇ ਮੈਂ ਕਹਿੰਦਾ ਨਾ ਕਿ ਚੱਪੇ ਚੱਪੇ ਤੇ ਪੰਜਾਬੀ ਤਾਰੀਖ ਖਿੱਲਰੀ ਪਈ ਹੈ। ਕੋਈ ਖੁੱਲ੍ਹਾ ਟਾਈਮ ਹੋਵੇ, ਕੋਈ ਆਏ ਮੇਰੇ ਨਾਲ, ਘੁੰਮੇ ਫਿਰੇ, ਕੋਈ ਮਹੀਨਾ ਕੁ ਅਸੀਂ ਲਾਈਏ ਲਾਹੌਰ ਦੇ ਵਿੱਚ, ਘੱਟੋ ਘੱਟ ਇੱਕ ਮਹੀਨਾ ਚਾਹੀਦਾ ਹੈ ਔਰ ਇਹਨੂੰ ਐਕਸਪਲੋਰ ਕਰੀਏ। ਸੋ ਮੈਂ ਰੂਪ ਜੀ ਨੂੰ ਕਹਾਂਗਾ ਕਿ ਅਗਲੀ ਵਾਰੀ ਖੁੱਲ੍ਹਾ ਟਾਈਮ ਲੈ ਕੇ ਆਓ ਤੇ ਅਸੀਂ ਚੰਗਾ ਟਾਈਮ ਲਾਈਏ ਲਾਹੌਰ ਤੇ, ਤੇ ਇਹਨੂੰ ਘੁੰਮੀਏ ਫਿਰੀਏ। ਬਹੁਤ ਸ਼ੁਕਰੀਆ ਜੀ ਤੁਹਾਡੀ ਗੱਲਬਾਤ ਦਾ।
ਓਕੇ ਜੀ, ਆਹ ਵੀਡੀਓ ਤੁਸਾਂ ਵੇਖੀ, ਬਹੁਤ ਬਹੁਤ ਵਧੀਆ ਵੀਡੀਓ। ਇਹਨਾਂ ਨੇ ਕਿਹਾ ਕਿ ਗੁਰਦੁਆਰਾ ਪਾਕਿਸਤਾਨ ਦਾ ਵਿਜ਼ਿਟ ਕਰਨ ਆਏ ਸਨ ਤੇ ਇਹ ਕਿੰਜ ਹੋ ਸਕਦਾ ਹੈ ਕਿ ਨਨਕਾਣਾ ਸਾਹਿਬ ਨਾ ਜਾਣ, ਤੇ ਇੱਥੇ ਨਨਕਾਣਾ ਸਾਹਿਬ ਵੀ ਗਏ ਤੇ ਨਾਲ ਇਹਨਾਂ ਨੇ ਸ਼ੇਅਰ ਕੀਤਾ ਕਿ ਇਹਨਾਂ ਦਾ ਵਿਜ਼ਿਟ ਜਿਹੜਾ ਹੈ ਬਹੁਤ ਇੰਟਰਸਟਿੰਗ ਰਿਹਾ। ਸਿੱਖੀ ਦੀ ਜਿਹੜੀ ਹਿਸਟਰੀ ਹੈ, ਉਹਦੀਆਂ ਥਾਵਾਂ ਜਿਹੜੀਆਂ ਨੇ, ਉਹ ਵਿਜ਼ਿਟ ਕਰਕੇ ਇਹਨਾਂ ਨੂੰ ਬਹੁਤ ਬਹੁਤ ਵਧੀਆ ਲੱਗਿਆ ਹੈ। ਨਾਲੇ ਬਹੁਤ ਸ਼ਾਰਟ ਵਿਜ਼ਿਟ ਤੇ ਆਏ ਸਨ ਤੇ ਸਟਿਲ ਇਹਨਾਂ ਦਾ ਵਿਜ਼ਿਟ ਜਿਹੜਾ ਬਹੁਤ ਵਧੀਆ ਰਿਹਾ ਹੈ। ਪਾਕਿਸਤਾਨ ਦੇ ਵਿੱਚ ਆ ਕੇ ਕੋਈ ਵੀ ਸਿੱਖ ਆਂਦਾ ਹੈ ਤੇ ਉਹਨੂੰ ਸਪੈਸ਼ਲ ਪ੍ਰੋਟੋਕੋਲ ਜਿਹੜਾ ਹੈ ਲੱਭਦਾ ਹੈ ਤੇ ਇਹ ਚੀਜ਼ ਜਿਹੜੀ ਹੈ, ਹਰ ਕੋਈ ਇਸ ਚੀਜ਼ ਨੂੰ ਜਿਹੜਾ ਹੈ, ਲਾਈਕ ਇਹਦੇ ਨਾਲ ਐਗਰੀ ਕਰਦਾ ਹੈ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਨੂੰ ਬਹੁਤ ਰਿਸਪੈਕਟ ਦਿੱਤੀ ਜਾਂਦੀ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।